ਇੱਕ ਵਾਰ ਜਦੋਂ ਗੁਰੂ ਨੂੰ ਮਿਲਣ ਵਾਸਤੇ ਜਾਈਦਾ ਹੈ, ਪਛਾਣ ਨੂੰ ਨਹੀਂ ਮੁੜਨਾ, ਕਹਿੰਦੇ ਅੱਗੇ ਨੂੰ ਅਗਾਂਹ ਨੂੰ ਜਾਣਾ ਹੈ, ਦੁਚਿੱਤੇ ਪਿੰਡ ਦੇ ਵਿੱਚ ਨਾ ਪੈ ਜਾਵੇ। ਗਿਆਨੀ ਜਸਵੰਤ ਸਿੰਘ ਪਰਵਾਨਾ ਜੀ ਇੱਕ ਬੜੀ ਪਿਆਰੀ ਵਿਚਾਰ ਲਿਖਦੇ ਨੇ। ਉਹ ਕਹਿੰਦੇ ਇੱਕ ਨਗਰ ਦੇ ਵਿੱਚ, ਪਿੰਡ ਦੇ ਵਿੱਚ ਵਰਖਾ ਨਾ ਹੋਣ ਕਾਰਨ ਫਸਲ ਸਾਰੀ ਸੁੱਕ ਚੁੱਕੀ ਸੀ। ਲੋਕ ਬੜੇ ਹੈਰਾਨ, ਬੜੇ ਪਰੇਸ਼ਾਨ ਕਿ ਬੜੇ ਸਮੇਂ ਤੋਂ ਵਰਖਾ ਨਹੀਂ ਹੋਈ ਤੇ ਸਾਡੀ ਫਸਲ ਹੁਣ ਸੁੱਕ ਰਹੀ ਹੈ, ਕਾਲ ਪੈ ਜਾਵੇਗਾ ਤੇ ਬਹੁਤ ਵੱਡੀ ਮੁਸੀਬਤ ਆ ਜਾਵੇਗੀ, ਸਾਡੇ ਤੋਂ ਕੀ ਕੀਤਾ ਜਾਵੇ। ਕਹਿੰਦੇ ਲੋਕਾਂ ਨੇ ਇਕੱਠੇ ਹੋ ਕਰਕੇ ਰੱਬ ਦੇ ਅੱਗੇ ਅਰਦਾਸ ਕਰਨੀ ਸੀ। ਉਹਨਾਂ ਨੇ ਲੰਗਰ ਲਗਾ ਦਿੱਤਾ, ਸਾਰੇ ਪਿੰਡ ਦਿਆਂ ਨੂੰ ਸੱਦਾ ਦਿੱਤਾ ਕਿ ਅਰਦਾਸ ਦੇ ਵਿੱਚ ਸ਼ਾਮਲ ਹੋਵੋ। ਉੱਥੇ ਕਹਿੰਦੇ ਇੱਕ ਛੋਟਾ ਜਿਹਾ ਬੱਚਾ ਸੀ, ਉਹਨੇ ਵੀ ਵਿਚਾਰ ਸੁਣੀ ਹੈ ਤੇ ਉਹ ਦੌੜ ਕਰਕੇ ਆਪਣੇ ਘਰੇ ਗਿਆ ਹੈ। ਉਹਨੇ ਘਰ ਦੇ ਵਿੱਚੋਂ ਛਤੜੀ ਚੁੱਕੀ ਹੈ, ਮਾਂ ਆਪਣੀ ਨੂੰ ਕਹਿੰਦਾ, ਮਾਂ ਛਤੜੀ ਦੇ, ਮੈਂ ਛਤੜੀ ਨੂੰ ਲੈ ਕੇ ਜਾਣਾ ਹੈ। ਮਾਂ ਨੇ ਪੁੱਛਿਆ ਹੈ ਕਿ ਇੰਨੀ ਧੁੱਪ ਲੱਗੀ ਹੈ ਪੁੱਤ, ਛਤੜੀ ਕੀ ਕਰਨੀ ਹੈ? ਉਹ ਕਹਿੰਦਾ, ਨਹੀਂ ਮਾਂ, ਮੈਨੂੰ ਤੂੰ ਛਤੜੀ ਦੇ ਜਲਦੀ ਜਲਦੀ ਕੱਢ ਕੇ। ਬੱਚੇ ਨੇ ਛਤੜੀ ਲਈ ਹੈ ਤੇ ਆ ਗਿਆ ਹੈ ਉਸ ਸੱਥ ਦੇ ਵਿੱਚ ਜਿੱਥੇ ਪਿੰਡ ਦੇ ਨਗਰ ਦੇ ਲੋਕ ਇਕੱਠੇ ਹੋਏ ਨੇ, ਜਿੱਥੇ ਰੱਬ ਦੇ ਅੱਗੇ ਅਰਦਾਸ ਕੀਤੀ ਜਾਣੀ ਹੈ। ਹਾਜ਼ਰ ਨਾਜ਼ਰ ਜਾਣਦਿਆਂ ਹੋਇਆਂ ਕਿ ਹੇ ਅਕਾਲ ਪੁਰਖ ਵਾਹਿਗੁਰੂ, ਫਸਲ ਖਰਾਬ ਹੋ ਰਹੀ ਹੈ, ਸੋਕਾ ਪੈ ਰਿਹਾ ਹੈ, ਕਿਰਪਾ ਕਰ ਵਰਖਾ ਕਰ। ਜਦੋਂ ਇਹ ਬੱਚਾ ਉੱਥੇ ਪਹੁੰਚਿਆ ਹੈ, ਆਖਰਾਂ ਦੀ ਧੁੱਪ ਲੱਗੀ ਹੈ, ਤਪਸ ਲੱਗੀ ਹੋਈ ਹੈ, ਇਹਨੇ ਆਪਣਾ ਛਾਤਾ ਖੋਲ੍ਹਿਆ ਤੇ ਉੱਪਰ ਲੈ ਲਿਆ ਹੈ। ਕੁਝ ਕੁ ਲੋਕ ਉਹਦੇ ਵੱਲ ਦੇਖ ਕਰਕੇ ਉਹਨੂੰ ਮਜ਼ਾਕ ਕਰਨ ਲੱਗੇ ਕਿ ਇੰਨੀ ਧੁੱਪ ਲੱਗੀ ਹੈ, ਕਿਹੜਾ ਮੀਂਹ ਆ ਰਿਹਾ ਹੈ, ਤੂੰ ਸਿਰ ਦੇ ਉੱਪਰ ਛਤਰੀ ਰੱਖੀ ਹੈ, ਇਹਦੀ ਕੀ ਲੋੜ ਹੈ? ਉਹਨੇ ਫਿਰ ਬੜੀ ਪਿਆਰੀ ਇੱਕ ਗੱਲ ਕਹੀ ਹੈ। ਉਹ ਕਹਿੰਦੇ ਜਦੋਂ ਰੱਬ ਦੇ ਅੱਗੇ ਅਰਦਾਸ ਕਰੀਏ ਨਾ, ਜਦੋਂ ਰੱਬ ਰੱਬ ਦੇ ਵੱਲ ਨੂੰ ਤੁਰ ਪੈਂਦੇ ਹਾਂ, ਰੱਬ ਦਾ ਮਾਰਗ ਜਦੋਂ ਦਿਸ ਪਵੇ ਕਿ ਹੁਣ ਰੱਬ ਹੀ ਅਖੀਰ ਦੇ ਵਿੱਚ ਸਾਡਾ ਸਾਥ ਦੇਣ ਵਾਲਾ ਹੈ, ਵਾਹਿਗੁਰੂ ਹੀ ਸਾਡੀ ਮਨੋਕਾਮਨਾ ਨੂੰ ਸੰਪੂਰਨ ਕਰਨ ਵਾਲਾ ਹੈ, ਤੇ ਯਾਦ ਰੱਖਿਓ ਜੇ ਫਿਰ ਉਦੋਂ ਦੁਚਿੱਤਾਪਣ ਨਹੀਂ ਲੈ ਕੇ ਆਉਣਾ, ਦੁਬਿਧਾ ਦੇ ਵਿੱਚ ਨਹੀਂ ਪੈਣਾ ਕਿ ਇੱਦਾਂ ਹੋਵੇਗਾ ਜਾਂ ਨਹੀਂ ਹੋਵੇਗਾ। ਕਹਿੰਦੇ ਬਸ ਉਦੋਂ ਰੱਬ ਤੇ ਭਰੋਸਾ ਰੱਖ ਕੇ ਅਰਦਾਸ ਕਰਨੀ ਚਾਹੀਦੀ ਹੈ, ਵਾਹਿਗੁਰੂ ਆਪਣੇ ਆਪ ਹੀ ਕਿਰਪਾ ਕਰ ਦਿੰਦਾ ਹੈ। ਇਹੀ ਵਿਚਾਰ ਕਹੀ ਹੈ ਕਿ ਜਦੋਂ ਰੱਬ ਦੇ ਰਾਹ ਤੇ ਤੁਰ ਪੈਂਦੇ ਹਾਂ, ਉਦੋਂ ਕਹਿੰਦੇ ਫਿਰ ਰੱਬ ਵੱਲ ਹੀ ਮੁਖ ਹੋਣਾ ਚਾਹੀਦਾ ਹੈ, ਪਿੱਛੇ ਨਹੀਂ ਮੁੜਨਾ, ਵਾਪਸ ਨਹੀਂ ਆਉਣਾ। ਆਪਾਂ ਪਾਵਨ ਬਾਣੀ ਦੇ ਅੰਦਰ ਬੋਲ ਵੀ ਪੜ੍ਹਦੇ ਹਾਂ ਨਾ, ਸਾਹਿਬ ਜੀ ਨੇ ਜਿਹੜੇ ਬਚਨ ਕੀਤੇ ਨੇ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਕਿ ਜਦੋਂ ਪ੍ਰਭੂ ਦੀ ਸ਼ਰਨ ਦੇ ਵੱਲ ਚੱਲ ਪਏ ਹਾਂ, ਤੁਰ ਪਏ ਹਾਂ, ਫਿਰ ਕਹਿੰਦੇ ਨਫਾ ਨੁਕਸਾਨ ਨਹੀਂ ਦੇਖੀਦਾ।
ਫਿਰ ਉਦੋਂ ਸਿਰਫ ਉਸੇ ਤੇ ਭਰੋਸਾ ਰੱਖੀਦਾ ਹੈ, ਟੇਕ ਰੱਖੀਦੀ ਹੈ ਕਿ ਉਹ ਆਪ ਕਰਨਹਾਰ ਹੈ, ਕਿਉਂਕਿ ਉਹ ਆਪ ਹੀ ਕਰਨ ਕਰਾਵਣ ਵਾਲਾ ਹੈ। ਇਸ ਕਰਕੇ ਉਹਨੂੰ ਸਮਰਪਿਤ ਹੋ ਗਏ ਹਾਂ। ਇਸ ਕਰਕੇ ਸਾਹਿਬ ਜੀ ਕਹਿੰਦੇ ਹੁਣ ਪਿੱਛੇ ਪੈਰ ਨਹੀਂ ਹਟਾਵਾਂਗੇ, ਸਗੋਂ ਅੱਗੇ ਚੱਲਾਂਗੇ।